500 ਤੇ 1000 ਦੇ ਨੋਟ ਬੰਦ ਹੋਣ ਦੇ ਐਲਾਨ ਤੋਂ ਬਾਅਦ Jewellary ਦੀਆਂ ਦੁਕਾਨਾਂ ਦੇ ਬਾਹਰ ਲੋਕਾਂ ਦੀ ਭੀੜ ਜੁਟਣੀ ਸ਼ੁਰੂ ਹੋ ਗਈ ਸੀ। ਲੋਕ ਘਰ ਵਿੱਚ ਪਏ ਕੈਸ਼ ਨਾਲ ਵੱਧ ਤੋਂ ਵੱਧ ਸੋਨਾ ਅਤੇ ਹੋਰ ਗਹਿਣੇ ਖਰੀਦਣ ਪਹੁੰਚੇ, ਕਿਉਂਕਿ ਬੈਂਕਾਂ ਦੇ ਵਿੱਚ ਜਾਂਦੇ ਤਾਂ ਵੱਡੇ ਕੈਸ਼ ਦੇ ਲਈ ਕਈ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ, ਸੋ ਕੈਸ਼ ਨਾਲ ਸੋਨਾ ਖਰੀਦਣਾ ਚੰਗੀ ਆਪਸ਼ਨ ਸੀ। ਲੋਕਾਂ ਦੇ ਇਸ ਡਰ ਕਾਰਨ Jewellary ਵੇਚਣ ਵਾਲਿਆਂ ਦੀ ਵੀ ਚਾਂਦੀ ਹੋ ਗਈ, ਪਰ ਇਸ ਪੂਰੇ ਘਟਨਾਕ੍ਰਮ ਤੇ ਆਮਦਨ ਕਰ ਮਹਿਕਮੇ ਦੀ ਵੀ ਤਿੱਖੀ ਨਜ਼ਰ ਸੀ। ਲੁਧਿਆਣਾ ਦੇ ਵਿੱਚ ਇਨਕਮ ਟੈਕਸ ਮਹਿਕਮੇ ਵੱਲੋਂ ਸ਼ਹਿਰ ਦੇ ਨਾਮੀ ਜਵੈਲਰ ਦੇ ਦੋ ਸ਼ੋਰੂਮਾਂ ਤੇ ਰੇਡ ਕੀਤੀ ਗਈ, ਜਿਸ ਵਿੱਚ ਸਿਰਫ ਸ਼ੋਰੂਮ ਦੇ ਮਾਲਕ ਤੋਂ ਹੀ ਨਹੀਂ ਬਲਕਿ ਦੁਕਾਨ ਦੇ ਵਿੱਚ ਖਰੀਦਦਾਰੀ ਲਈ ਪਹੁੰਚੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸੂਚਨਾ ਦੇ ਆਧਾਰ ਤੇ ਇਹ ਰੇਡ ਕੀਤੀ ਗਈ। ਮਹਿਕਮੇ ਨੂੰ ਜਾਣਕਾਰੀ ਮਿਲੀ ਸੀ ਕਿ ਜਵੈਲਰ ਨੇ ਦੇਰ ਰਾਤ ਤੱਕ ਮਹਿੰਗੀ ਕੀਮਤ ਤੇ ਵੱਡੀ ਮਾਤਰਾ ਦੇ ਵਿੱਚ ਗਹਿਣੇ ਵੇਚੇ ਨੇ। ਸ਼ੱਕ ਸੀ ਕਿ ਵੱਡੀ ਮਾਤਰਾ 'ਚ ਗੈਰ ਕਾਨੂੰਨੀ ਕੈਸ਼ ਅਤੇ ਸੋਨਾ ਵੀ ਉੱਥੇ ਮੌਜੂਦ ਹੋ ਸਕਦਾ ਹੈ। ਹਾਲਾਂਕਿ ਇਸ ਰੇਡ ਬਾਰੇ ਆਮਦਨ ਕਰ ਅਧਿਕਾਰੀਆਂ ਵੱਲੋਂ ਕੋਈ ਗੱਲ ਨਹੀਂ ਕੀਤੀ ਗਈ। ਖਬਰਾਂ ਦੇ ਮੁਤਾਬਕ ਇਨਕਮ ਟੈਕਸ ਮਹਿਕਮਾ ਸ਼ਹਿਰ ਦੇ ਦੂਜੇ ਜਵੈਲਰਾਂ ਦੇ ਉੱਤੇ ਵੀ ਅਜਿਹੀਆਂ ਰੇਡਾਂ ਕਰ ਸਕਦਾ ਹੈ।